ਪੰਜਾਬ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ, ਤੇ ਅਸੀਂ ਇਹ ਕੇਂਦਰ ਸਰਕਾਰ ਤੇ ਭਾਜਪਾ ਦੇ ਜਿੰਨੇ ਵੀ ਇੱਥੇ ਮੰਤਰੀ ਬੈਠੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਤੁਹਾਡੀ ਇਹ ਕੋਸ਼ਿਸ਼ਾਂ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੀਆਂ ਸਾਡੀ ਸੈਨੇਟ ਸਿੰਡੀਕੇਟ ਦੀਆਂ ਇਕਾਨਵੇਂ ਤੋਂ ਘਟਾ ਕੇ ਇਕੱਤੀ ਸੀਟਾਂ ਕਰ ਦਿੱਤੀਆਂ ਗਈਆਂ ਨੇ, ਉਹਨਾਂ ਵਿੱਚ ਵੀ ਤੇਰਾਂ ਸੀਟਾਂ ਇਹੋ ਜੀਆਂ ਨੋਮੀਨੇਟਿਡ ਸੀਟਾਂ ਨੇ ਜਿਹਦਾ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਆ ਵੀ ਉਹ ਕੇਂਦਰ ਸਰਕਾਰ ਆਰਐਸਐਸ ਦਾ ਬੰਦਾ ਰੱਖੂਗੀ ਜਾਂ ਭਾਜਪਾ ਦਾ ਕਲੋਜ਼ ਬੰਦਾ ਹੋਊਗਾ ਜਾਂ ਅਗਲੀ ਆਉਣ ਵਾਲੀ ਸਰਕਾਰ ਦਾ ਬੰਦਾ ਹੋਊਗਾ। ਇਹਦੇ ਉੱਤੇ ਹਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੈ। ਇਹ ਯੂਨੀਵਰਸਿਟੀ ਦੇ ਨਾਲ, ਸਾਡੇ ਪੰਜਾਬ ਦੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ ਤੇ ਅਸੀਂ ਅੱਜ ਇੱਥੇ ਸਤਾਰਾਂ ਸੈਕਟਰ ਦੇ ਵਿੱਚ ਇਸ ਕਾਲੇ ਦਿਨ ਦੇ ਅਗੇਂਸਟ, ਉਹ ਅਠਾਈ ਤਰੀਕ ਨੂੰ ਜਿਹੜਾ ਕਾਲਾ ਸੱਦਾ ਆਇਆ ਸੀਗਾ ਨੋਟੀਫਿਕੇਸ਼ਨ, ਉਹਦੇ ਅਗੇਂਸਟ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ। ਸਾਡੀ ਆਮ ਆਦਮੀ ਪਾਰਟੀ ਚੰਡੀਗੜ੍ਹ ਦੀ ਟੀਮ ਤੇ ਅਸੀਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਤੇ ਆਮ ਆਦਮੀ ਪਾਰਟੀ ਦਾ ਸਟੂਡੈਂਟ ਵਿੰਗ ਮਿਲ ਕੇ ਇਸ ਧੱਕੇ ਦੇ ਅਗੇਂਸਟ ਖੜੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਵੀ ਦਿਵਾਉਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਕਦੇ ਵੀ ਨਹੀਂ ਜਾਣ ਦੇਵਾਂਗੇ। ਉੱਨੀ ਸੌ ਛਿਆਸਠ, ਅੱਜ ਤੋਂ ਉਣਾਹਠ ਸਾਲ ਪਹਿਲਾਂ, ਉਣਾਹਠ ਸਾਲ ਪਹਿਲਾਂ ਯੂਨੀਵਰਸਿਟੀ ਦੇ ਰਿਫਾਰਮਸ ਦੇ ਵਿੱਚ, ਪੰਜਾਬ ਦੇ ਰਿਫਾਰਮਸ ਦੇ ਵਿੱਚ, ਇਹਦੇ ਵਿੱਚ ਯੂਨੀਵਰਸਿਟੀ ਨੂੰ ਪੰਜਾਬ ਨੂੰ ਦਿੱਤਾ ਗਿਆ ਸੀਗਾ। ਇਹ ਪੰਜਾਬ ਦੀ ਯੂਨੀਵਰਸਿਟੀ ਹੈ। ਕਦੇ ਹਰਿਆਣਾ ਮੂੰਹ ਚੱਕ ਕੇ ਆ ਜਾਂਦਾ ਤੇ ਕਦੇ ਕੋਈ ਆ ਜਾਂਦਾ ਵੀ ਇਹ ਯੂਨੀਵਰਸਿਟੀ ਦੇ ਵਿੱਚ ਸਾਨੂੰ ਰਿਪਰੈਜ਼ੈਂਟੇਸ਼ਨ ਦੇ ਦਿਓ, ਸਾਨੂੰ ਰਿਪਰੈਜ਼ੈਂਟੇਸ਼ਨ ਦੇਵੋ। ਜਦੋਂ ਯੂਨੀਵਰਸਿਟੀ ਦੇ ਵਿੱਚ ਫੰਡਾਂ ਦੀ ਕਮੀ ਸੀਗੀ, ਉਦੋਂ ਨਾ ਹਰਿਆਣਾ ਅੱਗੇ ਆਇਆ ਸੀ, ਨਾ ਕੇਂਦਰ ਸਰਕਾਰ ਅੱਗੇ ਆਈ ਸੀ। ਪੰਜਾਬ ਹੀ ਪੰਜਾਬ ਯੂਨੀਵਰਸਿਟੀ ਦੇ ਲਈ ਅੱਜ ਤੱਕ ਖੜਾ ਰਿਹਾ ਸੀ ਤੇ ਅੱਗੇ ਵੀ ਪੰਜਾਬ ਹੀ ਯੂਨੀਵਰਸਿਟੀ ਦੇ ਵਿੱਚ ਖੜਾ ਮਿਲੂਗਾ। ਤੇ ਮੈਂ ਇਹ ਸਾਰੇ ਮੰਤਰੀਆਂ ਨੂੰ, ਸਪੈਸ਼ਲੀ ਪੰਜਾਬ ਇਕਾਈ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ, ਰਵਨੀਤ ਬਿੱਟੂ ਜੀ ਨੂੰ ਪੁੱਛਣਾ ਚਾਹਨਾ ਵੀ ਕੀ ਉਹ ਇਸ ਕਾਲੇ ਨੋਟੀਫਿਕੇਸ਼ਨ ਦੇ ਅਗੇਂਸਟ, ਅੱਜ ਪੰਜਾਬ ਗਵਰਨਮੈਂਟ ਦੇ ਅਗੇਂਸਟ ਜਿਹੜਾ ਆਹ ਨੋਟੀਫਿਕੇਸ਼ਨ ਆਇਆ, ਕੇਂਦਰ ਸਰਕਾਰ ਦੀ ਗੋਦੀ ਵਿੱਚ ਜਾ ਕੇ ਬੈਠਣਗੇ ਜਾਂ ਆਪਣੇ ਅਸਤੀਫੇ ਦੇਣਗੇ? ਇਹਨਾਂ ਸਾਰਿਆਂ ਨੂੰ ਜਵਾਬ ਦੇਣਾ ਪੈਣਾ ਵੀ ਜਿਹੜੀ ਧੱਕੇਸ਼ਾਹੀ ਸਾਡੀ ਯੂਨੀਵਰਸਿਟੀ ਦੇ ਵਿੱਚ ਹੋ ਰਹੀ ਹੈ, ਸਾਡੇ ਪੰਜਾਬ ਦੇ ਵਿੱਚ ਹੋ ਰਹੀ ਹੈ, ਉਹ ਧੱਕੇਸ਼ਾਹੀ ਦਾ ਜਵਾਬ ਕੌਣ ਦੇਊਗਾ? ਤੇ ਅੱਜ ਅਸੀਂ ਸਾਰੇ ਰਲ ਕੇ ਇੱਥੇ ਕੈਂਡਲ ਮਾਰਚ ਕਰਨ ਆਏ ਆ। ਯੂਨੀਵਰਸਿਟੀ ਦੀ ਜਿਹੜੀ ਵੀ ਸਾਡੀ ਏਸੈਪ ਦੀ ਟੀਮ ਹੈ ਤੇ ਉਹਦੇ ਨਾਲ ਜਿੰਨੇ ਵੀ ਚੰਡੀਗੜ੍ਹ ਦੇ ਸਾਡੇ ਆਮ ਆਦਮੀ ਪਾਰਟੀ ਦੀ ਟੀਮ, ਇਹ ਸਾਰੇ ਰਲ ਕੇ ਇਸ ਕਾਲੇ ਨੋਟੀਫਿਕੇਸ਼ਨ ਦੇ ਅਗੇਂਸਟ ਖੜੇ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਦਰਖਾਸਤ ਕਰਨਾ ਚਾਹੁੰਦਾ ਵੀ ਇਹ ਇੱਕ ਬਹੁਤ ਹੀ ਜ਼ਿਆਦਾ ਬਲੈਕ ਪੰਜਾਬ ਡੇ ਮਨਾਇਆ ਜਾ ਰਿਹਾ ਕੇਂਦਰ ਸਰਕਾਰ ਵੱਲੋਂ।